ਨਸ਼ਿਆਂ ਨੂੰ ਲੈ ਕੇ ਜਿਹੜਾ ਹੈ ਹਿਮਾਚਲ ਦੇ ਐਮਐਲਏ ਦਾ ਬਿਆਨ ਜਿਹੜਾ ਹੈ ਆਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਦੇ ਵਿੱਚ ਜਦੋਂ ਨਸ਼ਿਆਂ ਦੇ ਨਾਲ ਮੌਤਾਂ ਹੁੰਦੀਆਂ ਸੀ ਤੇ ਕਿਤੇ ਨਾ ਕਿਤੇ ਜਿਹੜਾ ਹੈ ਇਹ ਲੋਕ ਅੰਦਰੋਂ ਅੰਦਰ ਹੀ ਆਪਾਂ ਕਹਿ ਲਈਏ ਕਿ ਮੀਸਣੇ ਬਣ ਕੇ ਰਹਿੰਦੇ ਸੀ, ਤੇ ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਹਰਿਆਣੇ ਦਾ ਬਿਆਨ ਵੀ ਆਪਾਂ ਦੇਖਿਆ ਸੀ ਕੁਝ ਦਿਨ ਪਹਿਲਾਂ।
ਖੁਸ਼ੀਆਂ ਖੁਸ਼ੀਆਂ ਮਨਾਉਂਦੇ ਸੀ।
ਹੁਣ ਇਹ ਨਸ਼ਾ ਪੰਜਾਬ ਤੋਂ ਹਰਿਆਣੇ ਵੱਲ ਵੀ ਵੱਧ ਚੁੱਕਾ ਹੈ। ਜਿਹੜੀ ਅੱਗ ਦੂਜਿਆਂ ਦੇ ਘਰ ਦੇ ਵਿੱਚ ਲਾਈ ਸੀ, ਉਹ ਅੱਗ ਨੇ ਵੱਧ ਕੇ ਆਪਣੇ ਵੱਲ ਲਾਉਣੀ ਸ਼ੁਰੂ ਹੋ ਗਈ।
ਹੁਣ ਹੁਣ ਆਪਣੇ ਘਰਾਂ ਤੱਕ। ਬਿਲਕੁਲ ਬਿਲਕੁਲ, ਇਹ ਬਿਲਕੁਲ ਇਹ ਬਿਲਕੁਲ ਸਹੀ ਹੋ ਰਿਹਾ ਹੈ। ਸੋ ਜਦੋਂ ਸਿੱਖਾਂ ਦੇ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਆ ਕੇ ਮਾਰੇ ਜਾ ਰਹੇ ਸੀ, ਉਦੋਂ ਗੈਰ ਸਿੱਖ ਤੇ ਸਿੱਖਾਂ ਨੂੰ ਨਫ਼ਰਤ ਕਰਨ ਵਾਲੇ ਖੁਸ਼ੀਆਂ ਮਨਾ ਰਹੇ ਸੀ ਔਰ ਇਹ ਕਹਿ ਰਹੇ ਸੀ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਸੋ ਅਸੀਂ ਉਹ ਉਹ ਸਾਰਾ ਦੁਖਾਂਤ ਝੱਲਿਆ। ਸਾਡੇ ਕੜੀ ਵਰਗੇ ਨੌਜਵਾਨ ਨਸ਼ਿਆਂ ਦੇ ਨਾਲ ਜਿਸ ਤਰ੍ਹਾਂ ਤਬਾਹ ਹੋਏ ਆ, ਉਹ ਦਰਦ ਸਿੱਖ ਹੀ ਜਾਣਦੇ ਆ ਵੀ ਸਾਡੇ ਸਿੱਖਾਂ ਦੇ ਘਰ ਵਿੱਚ ਜਿਹੜੇ ਵੈਣ ਪਏ ਆ। ਪਰ ਹੁਣ ਉਹ ਵੈਣ ਹਿਮਾਚਲ ਤੇ ਹਰਿਆਣੇ ਵਿੱਚ ਵੀ ਪੈਣ ਲੱਗ ਪਏ ਹਨ। ਸੋ ਜਿਨ੍ਹਾਂ ਨੇ ਵਪਾਰ ਕਰਨਾ ਸੀ ਨਸ਼ਿਆਂ ਦਾ, ਉਹਨਾਂ ਨੇ ਫਿਰ ਕੋਈ ਧਰਮ ਨਹੀਂ ਦੇਖਣਾ ਹੁੰਦਾ।
ਜੀ।
ਵਪਾਰੀ ਦਾ ਕੋਈ ਧਰਮ ਨਹੀਂ, ਉਹਨੂੰ ਤਾਂ ਕਸਟਮਰ ਚਾਹੀਦਾ, ਉਹਨੂੰ ਗਾਹਕ ਚਾਹੀਦਾ। ਜਿਹੜਾ ਚੰਦਰ ਸ਼ੇਖਰ ਠਾਕੁਰ ਆ, ਕਾਂਗਰਸ ਦਾ ਐਮਐਲਏ ਆ ਹਿਮਾਚਲ ਪ੍ਰਦੇਸ਼ ਤੋਂ, ਉਹ ਕਹਿੰਦਾ ਪੰਜਾਬ ਨੇ ਸਾਨੂੰ ਤਬਾਹ ਕਰਨ ਦਾ ਪੂਰਾ ਪ੍ਰੋਗਰਾਮ ਬਣਾ ਰੱਖਿਆ ਹੈ ਵੀ ਪੰਜਾਬ ਹੈ ਹਿਮਾਚਲ ਪ੍ਰਦੇਸ਼ ਨੂੰ ਤਬਾਹ ਕਰ ਰਿਹਾ, ਸਾਡੇ ਸਾਡੇ ਰਾਜ ਵਿੱਚ ਨਸ਼ਾ ਲਿਆ ਕੇ ਪੰਜਾਬ ਸਾਨੂੰ ਤਬਾਹ ਕਰਨਾ ਚਾਹ ਰਿਹਾ।
ਹੂੰ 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 ਜੀ।
ਹੁਣ ਤੁਸੀਂ ਹਿਮਾਚਲ ਦਾ ਕਾਂਗਰਸ ਦਾ ਐਮਐਲਏ ਤੇ bjp ਦਾ ਹਰਿਆਣੇ ਦਾ ਐਮਐਲਏ।
ਹੂੰ bjp ਦਾ। ਹੂੰ
ਹੁਣ ਇੱਕ ਤੀਜੀ ਖਬਰ ਸਾਡੇ ਕੋਲ ਇਹ ਹੈਗੀ ਆ, ਮੁੱਖ ਮੰਤਰੀ ਭਗਵੰਤ ਮਾਨ ਕੁਝ ਸਮਾਂ ਪਹਿਲਾਂ amit shah ਨੂੰ ਮਿਲਦੇ ਹੈਗੇ ਆ ਨਸ਼ਿਆਂ ਦੇ ਮਾਮਲੇ ਵਿੱਚ, ਔਰ ਇੱਕ ਬੇਬਾਕੀ ਤੇ ਸਪਸ਼ਟਤਾ ਨਾਲ ਉਹ ਦੱਸਦੇ ਹੈਗੇ ਆ ਵੀ ਨਸ਼ਿਆਂ ਦਾ ਕਾਰੋਬਾਰ ਵੱਡੇ ਪੁਲਿਸ ਅਧਿਕਾਰੀਆਂ ਤੇ ਵੱਡੇ ਰਾਜਨੀਤੀਵਾਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਪੰਜਾਬ ਵਿੱਚ ਤੇ ਸਮੁੱਚੇ ਮੁਲਕ ਵਿੱਚ।
ਜੀ। ਹੂੰ ਹੂੰ
ਸੋ ਦੱਸਿਆ ਜਾਂਦਾ ਵੀ amit shah ਉਹਨਾਂ ਨੇ ਉਹਨਾਂ ਦੀ ਗੱਲ ਸੁਣੀ, ਪਰ ਕੋਈ ਉਹਨਾਂ ਨੂੰ ਜਵਾਬ ਨਹੀਂ ਦਿੱਤਾ। ਸੋ bhagwant mann ਨੇ ਉਹਨਾਂ ਨੂੰ ਇਸ਼ਾਰਿਆਂ ਵਿੱਚ ਕਹਿ ਦਿੱਤਾ ਵੀ ਅਸੀਂ ਇਸ ਨਸ਼ੇ ਨੂੰ ਖਤਮ ਕਰਨ ਦੀ ਸਮਰੱਥਾ ਨਹੀਂ ਰੱਖਦੇ, ਕਿਉਂਕਿ ਇਹ ਆਪਰੇਟ ਹੀ ਸਰਕਾਰੀ ਅਧਿਕਾਰੀਆਂ ਰਾਹੀਂ ਹੋ ਰਿਹਾ ਹੈਗਾ।
ਜੀ ਜੀ। ਹੂੰ
ਹੁਣ ਇਹ ਤਿੰਨ ਬਿਆਨ ਨੇ।
ਹੂੰ ਹੂੰ ਹੂੰ
ਉਹ ਇਹ ਕਹਿਣਾ ਬਣਦਾ ਵੀ ਕੇਂਦਰ ਸਰਕਾਰ ਦੀ ਹਮਾਇਤ ਨਾਲ ਪੰਜਾਬ ਵਿੱਚ ਜਿਹੜਾ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਹੋਇਆ ਸੀ, ਉਹਨੇ ਹਰਿਆਣੇ ਤੇ ਹਿਮਾਚਲ ਨੂੰ ਖਾਣਾ ਸ਼ੁਰੂ ਕਰ ਦਿੱਤਾ, ਘੱਟੋ ਘੱਟ ਹੁਣ ਹੀ ਬੰਦ ਕਰ ਦਿਓ।
ਹੂੰ
ਸੋ ਅਸੀਂ ਨਸ਼ਿਆਂ ਦਾ ਸਮੁੱਚਾ ਸਫਾਇਆ ਕਰਨ ਦੀ ਹਮਾਇਤ ਕਰਦੇ ਹਾਂ।
ਜੀ ਜੀ। ਹੂੰ
ਸਾਡੇ ਮਨ ਵਿੱਚ ਇਹ ਨਹੀਂ ਹੈਗਾ ਵੀ ਪੰਜਾਬ 'ਚ ਬੰਦ ਹੋ ਜਾਣ, ਹਿਮਾਚਲ ਤੇ ਹਰਿਆਣੇ ਦੇ ਬੱਚੇ ਮਰਨ।
ਹੂੰ ਬਿਲਕੁਲ ਬਿਲਕੁਲ।
ਸੋ ਜਿਨ੍ਹਾਂ ਮਾਵਾਂ ਦੇ ਹਿਮਾਚਲ ਵਿੱਚ ਬੱਚੇ ਮਰ ਰਹੇ ਆ, ਉਹ ਵੀ ਸਾਡੀਆਂ ਮਾਵਾਂ ਨੇ।
ਜੀ ਜੀ।
ਜਿਨ੍ਹਾਂ ਮਾਵਾਂ ਦੇ ਬੱਚੇ ਹਰਿਆਣੇ ਵਿੱਚ ਮਰ ਰਹੇ ਆ, ਉਹ ਵੀ ਸਾਡੀਆਂ ਮਾਵਾਂ ਨੇ।
ਪੰਜਾਬ ਦੇ ਵਿੱਚ ਪਿਛਲੇ ਆਪਾਂ ਕਹਿ ਲਈਏ ਕਿ ਇੱਕ ਡੇਢ ਹਫ਼ਤੇ ਦੇ ਵਿੱਚ ਦੋ ਫਿਲਮਾਂ ਜਿਹੜੀਆਂ ਨੇ ਕਾਫੀ ਚਰਚਿਤ ਰਹੀਆਂ ਨੇ। ਐਮਰਜੈਂਸੀ ਫਿਲਮ ਜਿਹੜੀ ਤੁਸੀਂ ਕੰਗਨਾ ਰਣੌਤ ਦੀ ਸੁਣੀ ਹੋਏਗੀ, ਇੱਕ ਤਰ੍ਹਾਂ ਦੀ ਫਲੌਪ ਸਾਬਿਤ ਹੋਈ, ਔਰ ਜੇ ਅਸੀਂ ਕਹੀਏ ਕਿ ਸਰਕਾਰਾਂ ਨੇ ਪੂਰੇ ਭਾਰਤ ਦੇ ਵਿੱਚ ਲਾਈ, ਪਰ ਪੰਥ ਨੇ ਪੰਜਾਬ ਦੇ ਵਿੱਚ ਜਿਹੜੀ ਹੈ ਫਿਲਮ ਨਹੀਂ ਲੱਗਣ ਦਿੱਤੀ ਹੈਗੀ। ਔਰ ਦੂਜੀ ਫਿਲਮ ਜਿਹੜੀ ਸਰਕਾਰਾਂ ਨੇ ਇੰਟਰਨੈਸ਼ਨਲ ਪੱਧਰ ਤੇ ਸੱਤ ਫਰਵਰੀ ਨੂੰ ਰਿਲੀਜ਼ ਹੋਣੀ ਸੀ, ਉਹ ਵੀ ਜਿਹੜੀ ਰਿਲੀਜ਼ ਨਹੀਂ ਹੋਣ ਦਿੱਤੀ ਹੈਗੀ। ਦੋਨਾਂ ਦੀ ਚਰਚਾ ਕਾਫੀ ਹੋ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ?
ਇੱਕ ਫਿਲਮ ਦੇ ਜ਼ਰੀਏ ਸਿੱਖਾਂ ਨੂੰ ਬਦਨਾਮ ਕੀਤਾ ਜਾਣਾ ਸੀ, ਸਿੱਖਾਂ ਨੂੰ ਆਪਾਂ ਕਹਿ ਲਈਏ ਕਿ ਉਸ ਦੇ ਕਿਰਦਾਰ ਨੂੰ ਮਾੜਾ ਦਿਖਾਇਆ ਗਿਆ, ਭਾਵੇਂ ਕਿ ਉੱਥੇ ਉਹ ਐਪੀਸੋਡ ਅਵੋਇਡ ਕੀਤਾ ਜਾ ਸਕਦਾ ਸੀ, ਸਿਰਫ ਇੰਦਰਾ ਗਾਂਧੀ ਤੱਕ ਰੱਖੀ ਜਾ ਸਕਦੀ ਸੀ, ਪਰ ਜਾਣ ਬੁੱਝ ਕੇ ਤੱਥਾਂ ਦੇ ਨਾਲ ਵੀ ਜਿਹੜੀ ਛੇੜਛਾੜ ਕੀਤੀ ਗਈ। ਦੂਜੀ ਫਿਲਮ ਜੋ ਕਿ ਆਪਾਂ ਕਹਿ ਲਈਏ ਕਿ ਸੰਵਿਧਾਨਕ ਤੌਰ ਤੇ ਕੁਝ ਵੀ ਗਲਤ ਨਹੀਂ ਹੈ। ਅੱਜ ਮੈਂ ਸੀਨੀਅਰ ਵਕੀਲ ਜਿਹੜੇ ਹੈਗੇ ਨੇ ਸਰਦਾਰ ਨਾਮਕਰਨ ਸਿੰਘ, ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਕਿ ਕੋਰਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਬਤ ਹੋਈਆਂ ਨੇ, ਤੇ ਫਿਰ ਕਿਵੇਂ ਜਿਹੜਾ ਹੈਗਾ ਇਹ ਤੁਸੀਂ ਕਹਿ ਸਕਦੇ ਹੋ ਵੀ ਇਹ ਚੀਜ਼ਾਂ ਤੇ ਕੱਟ ਲਾ ਦਿਓ? ਕੀ ਦੇਖਦੇ ਹੋ?
ਹਾਂਜੀ ਹਾਂਜੀ ਸੋ ਜਿਹੜੀ ਐਮਰਜੈਂਸੀ ਫਿਲਮ ਹੈਗੀ ਆ ਨਾ, ਹੁਣ ਉਹ ਬੀਬੀ ਜੀ ਜਿਹੜੇ ਕਿ ਇੱਕ ਆਪਾਂ ਨੂੰ ਪਤਾ ਵੀ ਜਦੋਂ ਹਿਸਟਰੀ ਤੇ ਕੋਈ ਫਿਲਮ ਬਣਦੀ ਆ, ਉਹਦਾ ਡਾਇਰੈਕਟਰ ਪ੍ਰੋਡਿਊਸਰ ਆ ਜਿਹੜੇ ਉਹ ਹਿਸਟਰੀ ਦੀ ਡੀਪ ਇਨਸਾਈਟ ਨਾਲ ਭਰੇ ਹੋਏ ਹੋਣੇ ਚਾਹੀਦੇ ਹੈਗੇ ਆ।
ਹੂੰ
ਜਿਹੜਾ ਕਲਾਕਾਰ ਆ ਜਦੋਂ ਉਹ ਹਿਸਟਰੀ ਤੇ ਫਿਲਮ ਬਣਾਉਂਦਾ ਹੈਗਾ, ਉਹਦੀਆਂ ਉਹਦੀਆਂ ਜਿਹੜੀਆਂ ਇੱਕ ਤਾਂ ਉਹ ਨਹੀਂ ਹੋਣੀਆਂ ਚਾਹੀਦੀਆਂ ਬਈ ਹਾਂ ਅਲਾਈਨਮੈਂਟ ਵੀ ਉਹ ਕੋਈ ਇੱਕ ਧਿਰ ਦਾ ਹਮਾਇਤੀ ਨਹੀਂ ਹੋਣਾ ਚਾਹੀਦਾ ਵੀ ਇੱਕ ਧਿਰ ਨੂੰ ਪ੍ਰਮੋਟ ਕਰਦਾ ਜਾਂ ਨਹੀਂ।
ਅਲਾਈਨਮੈਂਟ ਨਹੀਂ ਹੋਣੀ ਚਾਹੀਦੀ ਕਿਤੇ ਜੀ, ਹੂੰ ਹੂੰ
ਹੁਣ ਐਸੇ ਵੇਲੇ ਇਹਨਾਂ ਦਿਨਾਂ ਵਿੱਚ ਹੀ ਨਾ ਸਾਡੇ ਬਹੁਤ ਵੱਡੇ ਨਾਵਲਕਾਰ ਆ ਜਸਵੀਰ ਮੰਡ, ਉਹਨਾਂ ਦਾ ਉੱਨੀ ਸੌ ਚੁਰਾਸੀ ਦੇ ਘਟਨਾਕ੍ਰਮ ਜਾਂ ਖਾੜਕੂ ਲਹਿਰ ਬਾਰੇ ਇੱਕ ਬਹੁਤ ਹੀ ਸੰਵੇਦਨਸ਼ੀਲ ਨਾਵਲ ਆਇਆ, ਬਹੁਤ ਉੱਚ ਪਾਏ ਦਾ ਨਾਵਲ ਆ ਉਹ, ਬਹੁਤ ਕਮਾਲ ਦਾ।
ਹੂੰ ਹੂੰ
ਔਰ ਇਹ ਹੁੰਦਾ ਵੀ ਨਾਵਲਕਾਰ ਜਾਂ ਸਾਹਿਤਕਾਰ ਨੇ ਕੋਈ ਸੇ ਧਿਰ ਦੀ ਸਾਈਡ ਨਹੀਂ ਲੈਣੀ ਹੁੰਦੀ, ਉਹਨੇ ਨਿਰਪੱਖ ਹੋ ਕੇ ਸਾਰੀਆਂ ਘਟਨਾਵਾਂ ਨੂੰ ਦੇਖਣਾ ਹੁੰਦਾ।
ਹੂੰ ਜੀ ਹੂੰ
ਸੋ ਜਸਵੀਰ ਬਾਈ ਜਸਵੀਰ ਮੰਡ ਨੇ ਜਿਹੜੇ ਖਾੜਕੂ ਲਹਿਰ ਵਿੱਚ ਸ਼ਾਮਲ ਨੌਜਵਾਨ ਨੇ ਉਹਨਾਂ ਦਾ ਸੰਵਾਦ ਰਚਾਇਆ ਹੈ ਇਤਿਹਾਸ ਨਾਲ ਵੀ ਸਾਡੇ ਗੁਰੂ ਦਾ ਸੰਦੇਸ਼ ਕੀ ਹੈ, ਅਸੀਂ ਕੀ ਅਸੀਂ ਗੁਰੂ ਦੇ ਸੰਦੇਸ਼ ਤੇ ਚੱਲ ਕੇ ਇਹ ਸਾਰੀਆਂ ਕਾਰਵਾਈਆਂ ਕਰ ਰਹੇ ਹਾਂ ਜਾਂ ਨਹੀਂ।
ਹੂੰ ਹੂੰ
ਉਹਦੇ ਵਿੱਚੋਂ ਇੱਕ ਧਿਰ ਹੈ ਜਿਹੜੀ ਗੁਰੂ ਦੇ ਸੰਦੇਸ਼ ਨੂੰ ਮੰਨ ਕੇ ਚੱਲ ਰਹੀ ਹੈਗੀ ਆ। ਕੁਝ ਨੌਜਵਾਨ ਨੇ ਜਿਹੜੇ ਸਿਰਫ ਹਥਿਆਰਾਂ ਦੀ ਚਕਾਚੌਂਧ ਕਾਰਨ ਲਹਿਰ ਵਿੱਚ ਆਉਂਦੇ ਆ, ਉਹਨਾਂ ਨੂੰ ਧਾਰਮਿਕਤਾ ਦਾ, ਉਹਨਾਂ ਨੂੰ ਇਤਿਹਾਸ ਦਾ ਜਾਂ ਗੁਰੂ ਦੇ ਸੰਦੇਸ਼ ਦਾ ਨਹੀਂ ਪਤਾ। ਸੋ ਉਸ ਸੰਵਾਦ ਨੂੰ ਰਚਦਾ ਰਚਦਾ ਉਹ ਖਾੜਕੂ ਲਹਿਰ ਬਾਰੇ ਬਹੁਤ ਅੱਛਾ ਜਿਹੜਾ ਨਾਵਲ ਆ ਉਹਨੇ ਲਿਖਿਆ ਹੈਗਾ। ਸੋ ਜਿਹੜਾ ਜਿਹੜੀ ਆਹ ਐਮਰਜੈਂਸੀ ਫਿਲਮ ਹੈਗੀ ਆ, ਹੁਣ ਤੁਸੀਂ ਦੇਖੋ ਵੀ ਇਹ ਪ੍ਰੋਡਿਊਸਰ ਵੀ ਆਪ ਆ ਬੀਬੀ ਜੀ,
ਹੂੰ ਐਕਟਰ ਵੀ ਆਪ ਆ, ਡਾਇਰੈਕਟਰ ਵੀ ਆਪ ਆ, ਹੂੰ ਹੂੰ ਪੈਸਾ ਵੀ ਇਹਨਾਂ ਦੇ ਵਿੱਚ ਕਹਿੰਦੇ ਕਾਫੀ ਲੱਗਾ ਹੋਇਆ।
ਰਾਈਟਰ ਵੀ ਆਪ ਆ ਤੇ ਡਾਇਰੈਕਟਰ ਵੀ ਆਪ ਹੈਗੇ ਆ। ਸੋ ਦੂਸ ਹਨਾ ਤੇ ਦੂਸਰਾ ਇਹ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਜਾਣੀ ਜਾਂਦੀ ਆ ਸਿੱਖਾਂ ਦੇ ਖਿਲਾਫ ਨਫ਼ਰਤ ਲੈ ਕੇ ਬੈਠੀ ਆ ਨਾ।
ਹੂੰ ਜੀ ਜੀ
ਹਾਲਾਂਕਿ ਦਸਵੀਂ ਬਾਰ੍ਹਵੀਂ ਪਾਸ ਆ, ਪਤਾ ਨਹੀਂ ਚੰਡੀਗੜ੍ਹ ਰਹੀ ਹੈਗੀ ਆ।
ਹੂੰ
ਇੰਨੀ ਮੈਨੂੰ ਤਾਂ ਲੱਗਦਾ ਵੀ ਉਹਦਾ ਉਹਦਾ ਸਿਰਫ ਏਜੰਡਾ ਹੀ, ਕਿਉਂਕਿ ਉਹ ਫਿਲਮਾਂ ਵਿੱਚ ਯੂਜ਼ਲੀ ਫਲਾਪ ਹੋ ਚੁੱਕੀ ਆ, ਉਹਨੂੰ ਹਿੰਦੀ ਫਿਲਮ ਇੰਡਸਟਰੀ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਮਿਲਿਆ,
ਹੂੰ ਬਿਲਕੁਲ। ਪਿਛਲੀਆਂ ਜਿਹੜੀਆਂ ਤਕਰੀਬਨ ਅੱਠ ਦਸ ਫਿਲਮਾਂ ਔਨ ਰਿਕਾਰਡ ਫਲੌਪ ਰਹੀਆਂ ਨੇ।
ਫਲਾਪ ਰਹੀਆਂ ਨੇ। ਸੋ ਉਹ ਇੱਕ ਫਲਾਪ ਐਕਟਰੈਸ ਆ, ਉਹਨੂੰ ਲੱਗਿਆ ਵੀ ਸਰਕਾਰ ਨਾਲ ਮਿਲ ਕੇ ਸਿੱਖਾਂ ਦੇ ਖਿਲਾਫ, ਜਿਸ ਤਰ੍ਹਾਂ ਪੰਜਾਬ ਵਿੱਚ ਸ਼ਿਵ ਸੈਨਾ ਵਾਲੇ ਨਹੀਂ ਸੀ ਵੀ ਭਾਈ ਹਵਾਰਾ ਦੇ ਖਿਲਾਫ ਬੋਲਦੇ ਹੋ ਜਾਂ ਸੰਤ ਜੀ ਦੇ ਖਿਲਾਫ ਬੋਲਦੇ ਹੋ, ਸਿਕਿਉਰਿਟੀ ਲੈ ਲਓ।
ਜੀ ਜੀ ਹੂੰ ਸਿਕਿਉਰਿਟੀ ਲੈ ਲਿਓ ਜੀ। ਹੂੰ ਹੂੰ
ਸੋ ਬੀਬੀ ਉਹ ਕੰਮ ਵੱਡੇ ਪੱਧਰ ਤੇ ਕਰ ਰਹੀ ਆ ਵੀ ਉਹਨੂੰ ਉਹਨੂੰ ਪਤਾ ਲੱਗ ਗਿਆ ਢੰਗ ਤਰੀਕਾ ਵੀ ਲਾਈਮ ਲਾਈਟ ਵਿੱਚ ਜਿਹੜਾ ਕਿੱਦਾਂ ਰਹਿਣਾ ਹੈਗਾ, ਪਾਕਿਸਤਾਨ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਇਹ ਸਾਰਾ ਕੁਝ ਇਹ ਬੋਲ ਕੇ।
ਹੂੰ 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 ਹੂੰ
ਹੁਣ ਉਹ ਉਹ ਸਾਰੀ ਫਿਲਮ ਵਿੱਚ ਇਤਿਹਾਸ ਕਿਤੇ ਵੀ ਹੈ ਨਹੀਂ, ਸੰਤ ਜਰਨੈਲ ਸਿੰਘ ਦੀ ਕੋਈ ਹਾਜ਼ਰੀ ਨਹੀਂ ਹੈ ਐਮਰਜੈਂਸੀ ਵੇਲੇ।
ਹੂੰ ਹੂੰ ਹੂੰ
ਉਹ ਉੱਨੀ ਸੌ ਅਠੱਤਰ ਵਿੱਚ ਆ ਜਿਹੜੇ ਉਹ ਬਣਦੇ ਆ।
ਜੀ ਆਉਂਦੇ ਆ ਜੀ।
ਤੇ ਇਹ ਇਸ ਫਿਲਮ ਵਿੱਚ ਫਿਰ ਗੋਲੀਆਂ ਚੱਲਦੀਆਂ, ਬੰਦੇ ਮਰਦੇ, ਉਹ ਸਾਰਾ ਕੁਝ ਦਿਖਾਇਆ ਹੈ।
ਹੂੰ
ਐਮਰਜੈਂਸੀ ਤੱਕ ਉਹ ਕੁਝ ਵੀ ਨਹੀਂ ਵਾਪਰਿਆ। ਸੋ ਤੱਥਾਂ ਦੇ ਆਧਾਰ ਤੇ ਔਰ ਇਤਿਹਾਸ ਦੇ ਆਧਾਰ ਤੇ ਵੀ ਉਹ ਗਲਤ ਆ।
ਜੀ ਜੀ
ਸੰਤ ਜੀ ਦਾ ਕਿਰਦਾਰ ਕਿਸੇ ਨੌਜਵਾਨ ਵੱਲੋਂ ਨਿਭਾਇਆ ਗਿਆ, ਸੋ ਉਹਦੇ ਵਿੱਚੋਂ ਮੈਂ ਨਹੀਂ ਦੇਖਦਾ, ਨਾ ਮੈਂ ਦੇਖੀ ਹੈਗੀ ਆ ਵੀ ਉਹ ਜਿਹੜੇ ਟ੍ਰੇਲਰ ਜੇ ਆਉਂਦੇ ਆ ਟੈਲੀਵਿਜ਼ਨਾਂ ਤੇ ਅਸੀਂ ਉਹ ਦੇਖੇ ਹੈਗੇ ਆ।
ਹੂੰ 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 ਜੀ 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 ਹੂੰ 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 ਹੂੰ
ਸੋ ਜਦੋਂ ਤੁਸੀਂ ਹਿਸਟਰੀ ਨੂੰ ਡਿਸਟੋਰਟ ਕਰਕੇ ਫਿਲਮ ਬਣਾਉਂਦੇ ਹੋ, ਤੁਸੀਂ ਦੇਖੋ ਵੀ ਸਮੁੱਚੇ ਭਾਰਤ ਵਿੱਚ ਕਿਸੇ ਨੇ ਨਹੀਂ ਦੇਖੀ ਉਹ।
ਹੂੰ ਹੂੰ ਜੀ
ਅੱਸੀ ਕਰੋੜ ਦਾ ਬਜਟ ਆ ਉਹਦਾ, ਅੱਸੀ ਕਰੋੜ ਲੱਗੇ ਆ ਤੇ ਹਾਲੇ ਤੱਕ ਬਾਰਾਂ ਕੁ ਕਰੋੜ ਉਹਦੇ ਕਮਾਏ ਆ, ਹਨਾ।
ਹੂੰ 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 ਹੂੰ
ਸੋ ਦੂਸਰੇ ਪਾਸੇ ਖਾਲੜਾ ਸਾਹਿਬ ਦੇ ਜੀਵਨ ਦੇ ਆਧਾਰ ਤੇ ਵੀ ਉਹ ਸਾਰਾ ਕੁਝ ਪਬਲਿਕ ਡੋਮੇਨ 'ਚ ਪਿਆ। ਸੁਪਰੀਮ ਕੋਰਟ ਦੀਆਂ ਸੁਣਵਾਈਆਂ ਨੇ, ਹਾਈ ਕੋਰਟ ਦੀਆਂ ਸੁਣਵਾਈਆਂ ਨੇ, ਉਹਨਾਂ ਨੇ ਜਿਹੜੇ ਜਿਹੜੇ ਉਹ ਦੁਰਗਿਆਣਾ ਮੰਦਿਰ ਤੇ ਪੱਟੀ ਵਾਲੇ ਜਿਹੜਾ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਰਜਿਸਟਰ ਫੋਟੋ ਕਾਪੀ ਕਰਕੇ ਲਿਆਂਦੇ ਹੈਗੇ ਆ।
ਜੀ
ਸੋ ਉੱਥੋਂ ਦੇ ਜਿਹੜੇ ਉਹ ਉਹ ਕੇਅਰ ਟੇਕਰ ਸੀ ਉਹਨਾਂ ਦੀ ਅਗਵਾਈਆਂ ਨੇ, ਮਤਲਬ ਕਿ ਇੰਨਾ ਕੁਝ ਹੈ, ਹਨਾ।
ਹੂੰ
ਸੋ ਸਾਰਾ ਪਬਲਿਕ ਡੋਮੇਨ ਵਿੱਚ ਪਹਿਲਾਂ ਹੀ ਆ, ਇਹਨਾਂ ਨੇ ਤਾਂ ਕਲੈਕਟ ਕੀਤਾ, ਖਾਲੜਾ ਸਾਹਿਬ ਨੇ ਕਲੈਕਟ ਕਰਕੇ ਲੋਕਾਂ ਦੇ ਸਾਹਮਣੇ ਰੱਖਿਆ, ਸਾਰੀਆਂ ਚੀਜ਼ਾਂ ਪਬਲਿਕ ਡੋਮੇਨ ਵਿੱਚ ਹੈਗੀਆਂ ਸੀ।
ਹੂੰ ਹੂੰ
ਸੋ ਉਸ ਫਿਲਮ ਨੂੰ ਵੀ ਭਾਰਤ ਵਿੱਚ ਤਾਂ ਉਹ ਸੈਂਸਰ ਦੀ ਭੇਟ ਚੜ ਗਈ ਹੋਈ ਆ।
ਹੂੰ ਹੂੰ
ਸੋ ਵੈਸੇ ਹੈਗਾ ਵੀ ਸਿਰਫ ਭਾਰਤ ਦਾ ਸੈਂਸਰ ਬੋਰਡ ਭਾਰਤ ਤੱਕ ਸੀਮਤ ਹੈ, ਵੀ ਉਹ ਭਾਰਤ ਵਿੱਚ ਸਿਰਫ ਸਿਰਫ
ਹੂੰ ਹੂੰ ਉਹ ਬਾਹਰ ਤੱਕ ਨਹੀਂ ਹੈਗਾ। ਇਹੀ ਇਹੀ ਇੱਕ ਜਿਹੜਾ ਸਵਾਲ ਇੱਕ ਵੱਡਾ ਉੱਠ ਰਿਹਾ ਸੀ ਕਿ ਉਹਨਾਂ ਨੇ ਐਲਾਨ ਵੀ ਇਹੀ ਕੀਤਾ ਸੀ ਕਿ ਭਾਰਤ ਨੂੰ ਛੱਡ ਕੇ ਬਾਕੀ ਜਗ੍ਹਾ ਤੇ ਰਿਲੀਜ਼ ਜਿਹੜੀ ਹੋਏਗੀ। ਫਿਰ ਬਾਕੀ ਜਗ੍ਹਾ ਤੇ ਇਹੋ ਜਿਹਾ ਕੀ ਹੋ ਗਿਆ ਕਿ ਕੀ ਭਾਰਤ ਨੇ ਇੰਨਾ ਜ਼ਿਆਦਾ ਪ੍ਰੈਸ਼ਰ ਪਾਤਾ?
ਹਾਂਜੀ ਹਾਂਜੀ ਹਾਂਜੀ। ਸੋ ਹੁਣ ਸਾਡੇ ਦਰਸ਼ਕਾਂ ਨੂੰ ਇਹ ਦੱਸੀਏ ਵੀ ਭਾਰਤ ਦਾ ਫਿਲਮ ਸੈਂਸਰ ਬੋਰਡ ਆ ਸਿਰਫ ਭਾਰਤ ਵਿੱਚ ਰੋਕ ਲਾ ਸਕਦਾ ਕਿਸੇ ਵੀ ਫਿਲਮ ਦੇ ਚੱਲਣ ਤੋਂ।
ਹੂੰ ਹੂੰ ਜੀ
ਆਪਣੀਆਂ ਬਹੁਤ ਸਾਰੀਆਂ ਫਿਲਮਾਂ ਨੇ ਸਾਡਾ ਹੱਕ ਹੈ ਜਾਂ ਤੂਫਾਨ ਸਿੰਘ ਦੇ ਨਾਂ ਤੇ ਆਈ ਸੀ ਜਾਂ ਹੋਰ ਬਹੁਤ ਸਿੱਖ ਨੌਜਵਾਨਾਂ ਦੇ ਨਾਂ ਤੇ ਆਈਆਂ, ਭਾਰਤ ਵਿੱਚ ਨਹੀਂ ਰਿਲੀਜ਼ ਹੋਈਆਂ, ਵਿਦੇਸ਼ਾਂ ਵਿੱਚ ਉਹਨਾਂ ਨੇ ਰਿਲੀਜ਼ ਕੀਤੀ।
ਹੂੰ ਜੀ ਔਰ ਸੰਗਤ ਨੇ ਪੂਰੀ ਆਪਾਂ ਕਹਿ ਲਈ ਵੀ ਉਹਨਾਂ ਦੀ ਪਾ ਦਿੱਤੀ, ਕਿਤੇ ਨਾ ਕਿਤੇ ਕੋਈ ਕਮੀ ਨਹੀਂ ਛੱਡੀ।
ਹਾਂ ਛੱਡੇ।
ਹੂੰ
ਹੁਣ ਇਹਦੇ ਫਿਲਮ ਨਾਲ ਇਹ ਹੋਇਆ ਵੀ ਜਿਹੜੇ ਵਿਅਕਤੀ ਨੇ, ਜਿਹੜੀ ਕੰਪਨੀ ਨੇ ਇਹਦੇ ਵਿਦੇਸ਼ਾਂ ਵਾਲੇ ਰਾਈਟਸ ਖਰੀਦੇ ਸੀ, ਅਸਲ 'ਚ ਉਹ ਇੱਕ ਪੰਜਾਬ ਦਾ ਨਾਮੀ ਫਿਲਮ ਐਕਟਰ ਆ ਤੇ ਫਿਲਮ ਪ੍ਰੋਡਿਊਸਰ ਆ, ਹਨਾ।
ਹੂੰ ਜੀ ਜੀ
ਉਹਦਾ ਵਿਦੇਸ਼ਾਂ ਵਿੱਚ ਸਿੱਕਾ ਚੱਲਦਾ, ਉਹ ਸਾਰੇ ਵਿਦੇਸ਼ੀ ਰਾਈਟਸ ਉਹਨੇ ਲੈ ਲਏ ਸੀਗੇ।
ਹੂੰ ਹੂੰ
ਤੇ ਭਾਰਤ ਸਰਕਾਰ ਨੇ ਸਾਨੂੰ ਪਤਾ ਲੱਗਿਆ ਵੀ ਉਹਨੂੰ ਡਰਾਤਾ ਹੋਇਆ ਵੀ ਜੇ ਤੂੰ ਇਹ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਕਰੀ, ਅਸੀਂ ਤੇਰੀਆਂ ਭਾਰਤ ਵਿੱਚ ਸਾਰੀਆਂ ਫਿਲਮਾਂ, ਤੇਰੀ ਇਨਫੋਰਮੇਸ਼ਨ ਸਰ, ਤੇਰਾ ਜਿਹੜਾ E D C B I case ਪਾ ਦਾਂਗੇ।
ਹੂੰ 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 ਹੂੰ
ਸੋ ਜਿਹੜਾ ਪੈਸੇ ਕਮਾਉਣ ਵਾਲਾ ਬੰਦਾ ਉਹ ਡਰ ਜਾਂਦਾ, ਸੋ ਦਲੇਰ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਜਾਂ ਤਾਂ ਚਾਹੀਦਾ ਸੀ ਵੀ ਜਿਹੜਾ ਪ੍ਰੋਡਿਊਸਰ ਡਾਇਰੈਕਟਰ ਆ ਉਹ ਕਿਸੇ ਇਹੋ ਜਿਹੇ ਬੰਦੇ ਨਾਲ ਸੰਪਰਕ ਕਰਦਾ ਜਿਹਨੂੰ ਪਹਿਲਾਂ ਕਹਿੰਦਾ ਵੀ ਭਾਰਤ ਸਰਕਾਰ ਦਾ ਪ੍ਰੈਸ਼ਰ ਆ ਸਕਦਾ, ਜੇ ਝੱਲ ਲੂੰਗਾ ਤਾਂ ਰਾਈਟਸ ਲਈਂ।
ਹੂੰ ਹੂੰ ਹੂੰ
ਉਹਨਾਂ ਨੇ ਰਾਈਟਸ ਲੈ ਲਏ, ਸਰਕਾਰ ਨੇ ਦਬਕਾ ਲਏ ਤੇ ਹੁਣ ਉਹ ਵਿਦੇਸ਼ਾਂ ਵਿੱਚ ਵੀ ਰਿਲੀਜ਼ ਨਹੀਂ ਹੋ ਰਹੀ। ਸੋ ਇਹ ਸਾਰੀ ਕਹਾਣੀ ਸਾਹਮਣੇ ਆ ਰਹੀ ਹੈਗੀ ਆ।
ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੁੰਦਾ ਹੈ, ਕੀ ਕੋਈ ਇਸ ਤੇ ਸਟੈਂਡ ਲੈਂਦਾ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਹਨੇਰੇ ਦੇ ਵਿੱਚ ਹੀ ਇਹ ਜਿਹੜੀ ਫਿਲਮ ਹੈ ਉਹ ਰਹਿ ਜਾਵੇਗੀ। ਪਰ ਖਾਲੜਾ ਸਾਹਿਬ ਦੀ ਜਿਹੜੀ ਆਪਾਂ ਕਹਿ ਲਈਏ ਕਿ ਕੁਰਬਾਨੀ ਹੈਗੀ ਹੈ, ਉਸ ਨੇ ਜਿਹੜਾ ਹੈਗਾ ਹੈ ਪੂਰੇ ਇਸ ਮਸਲੇ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਰੌਸ਼ਨੀ ਦੇ ਵਿੱਚ ਜ਼ਰੂਰ ਲਿਆਂਦਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਥੋਂ ਜਾ ਕੇ ਜਿਹੜੀ ਆਪਣੀ ਸ਼ਹਾਦਤ ਦਿੱਤੀ, ਉਹਨਾਂ ਦੇ ਕੋਲ ਇੱਕ ਆਪਸ਼ਨ ਸੀਗੀ ਕਿ ਆਪਣੇ ਆਪ ਨੂੰ ਜਿਹੜਾ ਹੈਗਾ ਹੈ ਬਾਹਰ ਰੱਖ ਕੇ ਸਿਕਿਉਰ ਰਹਿ ਸਕਦੇ ਸੀ, ਪਰ ਉਹਨਾਂ ਨੇ ਉਹ ਸ਼ਹਾਦਤ ਦਾ ਜਿਹੜਾ ਹੈਗਾ ਹੈ ਰਾਹ ਜਿਹੜਾ ਆਪ ਚੁਣਿਆ ਹੈਗਾ ਔਰ ਜਾਣ ਕੇ ਜਿਹੜਾ ਹੈ ਆਪਾਂ ਕਹਿ ਲਈਏ ਕਿ ਚੁਣਿਆ ਹੈਗਾ, ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਹੋਰ ਵੀ ਜ਼ਿਆਦਾ ਵਿਲੱਖਣ ਕਰ ਦਿੰਦਾ ਹੈਗਾ। ਦੂਜੇ ਬੰਨੇ ਕਰ ਲੈਂਦੇ ਆਪਾਂ ਗੱਲ ਨਸ਼ਿਆਂ ਦੀ। ਨਸ਼ਿਆਂ ਨੂੰ ਲੈ ਕੇ ਜਿਹੜਾ ਹੈ ਹਿਮਾਚਲ ਦੇ ਐਮਐਲਏ ਦਾ ਬਿਆਨ ਜਿਹੜਾ ਹੈ ਆਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਦੇ ਵਿੱਚ ਜਦੋਂ ਨਸ਼ਿਆਂ ਦੇ ਨਾਲ ਮੌਤਾਂ ਹੁੰਦੀਆਂ ਸੀ ਤੇ ਕਿਤੇ ਨਾ ਕਿਤੇ ਜਿਹੜਾ ਹੈ ਇਹ ਲੋਕ ਅੰਦਰੋਂ ਅੰਦਰ ਹੀ ਆਪਾਂ ਕਹਿ ਲਈਏ ਕਿ ਮੀਸਣੇ ਬਣ ਕੇ ਰਹਿੰਦੇ ਸੀ।
ਖੁਸ਼ੀਆਂ ਖੁਸ਼ੀਆਂ ਮਨਾਉਂਦੇ ਸੀ।
ਤੇ ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਹਰਿਆਣੇ ਦਾ ਬਿਆਨ ਵੀ ਆਪਾਂ ਦੇਖਿਆ ਸੀ ਕੁਝ ਦਿਨ ਪਹਿਲਾਂ, ਹੁਣ ਇਹ ਨਸ਼ਾ ਪੰਜਾਬ ਤੋਂ ਹਰਿਆਣੇ ਵੱਲ ਵੀ ਵੱਧ ਚੁੱਕਾ ਹੈ। ਜਿਹੜੀ ਅੱਗ ਦੂਜਿਆਂ ਦੇ ਘਰ ਦੇ ਵਿੱਚ ਲਾਈ ਸੀ, ਉਹ ਅੱਗ ਨੇ ਵੱਧ ਕੇ ਆਪਣੇ ਵੱਲ ਲਾਉਣੀ ਸ਼ੁਰੂ ਹੋ ਗਈ।
ਹੁਣ ਹੁਣ ਆਪਣੇ ਘਰਾਂ ਤੱਕ। ਬਿਲਕੁਲ ਬਿਲਕੁਲ, ਇਹ ਬਿਲਕੁਲ ਇਹ ਬਿਲਕੁਲ ਸਹੀ ਹੋ ਰਿਹਾ ਹੈ, ਤੁਹਾਡਾ ਐਨਾਲਿਸਿਸ ਬਿਲਕੁਲ ਠੀਕ ਹੈ। ਸੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕਰਨ ਦਾ ਇਹ ਸਰਕਾਰੀ ਪ੍ਰੋਜੈਕਟ ਆ ਜਿਹੜਾ ਸਿੱਖ ਨੌਜਵਾਨਾਂ ਦੇ ਕਤਲ ਕਰਦਾ ਕਰਦਾ ਹੁਣ ਹਿੰਦੂ ਨੌਜਵਾਨਾਂ ਦੇ ਕਤਲਾਂ ਤੱਕ ਪਹੁੰਚ ਗਿਆ। ਸੋ ਸਾਰੀ ਸਪਸ਼ਟ ਕਹਾਣੀ ਇਹ ਹੈਗੀ ਆ। ਸੋ ਪੰਜਾਬ ਵਿੱਚ ਜਿਹੜਾ ਨਸ਼ਿਆਂ ਦਾ ਪ੍ਰਕੋਪ, ਜਿਹੜੇ ਸਾਡੇ ਛੇ ਤੋਂ ਸੱਤ ਨੌਜਵਾਨ ਹਰ ਰੋਜ਼ ਮਰਦੇ ਰਹੇ ਆ, ਅੱਜ ਵੀ ਮਰ ਰਹੇ ਆ ਉਹ। ਸੋ ਜਦੋਂ ਸਿੱਖਾਂ ਦੇ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਆ ਕੇ ਮਾਰੇ ਜਾ ਰਹੇ ਸੀ, ਉਦੋਂ ਗੈਰ ਸਿੱਖ ਤੇ ਸਿੱਖਾਂ ਨੂੰ ਨਫ਼ਰਤ ਕਰਨ ਵਾਲੇ ਖੁਸ਼ੀਆਂ ਮਨਾ ਰਹੇ ਸੀ ਔਰ ਇਹ ਕਹਿ ਰਹੇ ਸੀ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਸੋ ਅਸੀਂ ਉਹ ਉਹ ਸਾਰਾ ਦੁਖਾਂਤ ਝੱਲਿਆ। ਸਾਡੇ ਕੜੀ ਵਰਗੇ ਨੌਜਵਾਨ ਨਸ਼ਿਆਂ ਦੇ ਨਾਲ ਜਿਸ ਤਰ੍ਹਾਂ ਤਬਾਹ ਹੋਏ ਆ, ਉਹ ਦਰਦ ਸਿੱਖ ਹੀ ਜਾਣਦੇ ਆ ਵੀ ਸਾਡੇ ਸਿੱਖਾਂ ਦੇ ਘਰ ਵਿੱਚ ਜਿਹੜੇ ਵੈਣ ਪਏ ਆ। ਪਰ ਹੁਣ ਉਹ ਵੈਣ ਹਿਮਾਚਲ ਤੇ ਹਰਿਆਣੇ ਵਿੱਚ ਵੀ ਪੈਣ ਲੱਗ ਪਏ ਹਨ। ਸੋ ਜਿਨ੍ਹਾਂ ਨੇ ਵਪਾਰ ਕਰਨਾ ਸੀ ਨਸ਼ਿਆਂ ਦਾ, ਉਹਨਾਂ ਨੇ ਫਿਰ ਕੋਈ ਧਰਮ ਨਹੀਂ ਦੇਖਣਾ ਹੁੰਦਾ।
ਜੀ
ਵਪਾਰੀ ਦਾ ਕੋਈ ਧਰਮ ਨਹੀਂ, ਉਹਨੂੰ ਤਾਂ ਕਸਟਮਰ ਚਾਹੀਦਾ, ਉਹਨੂੰ ਗਾਹਕ ਚਾਹੀਦਾ। ਹੁਣ ਮਸਲਾ ਇਹ ਹੋ ਰਿਹਾ ਵੀ ਪੰਜਾਬ ਤੋਂ ਬਾਅਦ ਜਿਹੜੀ ਨਸ਼ਿਆਂ ਦੀ ਵੱਡੀ ਬਿਮਾਰੀ ਆ, ਉਹ ਹਰਿਆਣੇ ਵਿੱਚ ਤੇ ਹਿਮਾਚਲ ਵਿੱਚ ਬਹੁਤ ਵੱਡੀ ਪੱਧਰ ਤੇ ਪਹੁੰਚ ਗਈ ਆ। ਹਿਮਾਚਲ ਵਿੱਚ ਇਸ ਵੇਲੇ ਦੋ ਜਾਂ ਤਿੰਨ ਨੌਜਵਾਨ ਹਰ ਹਫ਼ਤੇ ਮਰ ਰਹੇ ਆ। ਸਾਡੇ ਪੰਜਾਬ 'ਚ ਅੱਜ ਵੀ ਛੇ ਨੌਜਵਾਨ ਆ ਜਿਹੜੇ ਹਰ ਹਫ਼ਤੇ ਮਰ ਰਹੇ ਹੈਗੇ ਆ। ਸੋ ਸਾਡੇ ਸਾਡੇ ਨੌਜਵਾਨਾਂ ਦੇ ਮਰਨ ਦੀ ਦਰ ਹਲੇ ਵੀ ਜਾਰੀ ਹੈਗੀ ਆ। ਸੋ ਜਿਹੜੇ ਪੰਜਾਬ ਵਿਰੋਧੀ ਤੇ ਸਿੱਖ ਵਿਰੋਧੀ ਸਿੱਖ ਨੌਜਵਾਨਾਂ ਦੇ ਕਤਲਾਂ ਤੇ ਉਹਨਾਂ ਦੀਆਂ ਮੌਤਾਂ ਤੇ ਖੁਸ਼ੀਆਂ ਮਨਾ ਰਹੇ ਸੀ, ਹੁਣ ਜਦ ਉਹਨਾਂ ਦੇ ਆਪਣੇ ਨੌਜਵਾਨ ਮਾਰੇ ਜਾਣ ਲੱਗੇ ਤਾਂ ਉਹਨਾਂ ਨੇ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੱਤਾ।
ਜੀ।
ਪੰਦਰਾਂ ਕੁ ਦਿਨ ਪਹਿਲਾਂ ਮੈਂਬਰ ਆਫ ਪਾਰਲੀਮੈਂਟ ਹਰਿਆਣੇ ਤੋਂ ਆ ਭਾਰਤੀ ਜਨਤਾ ਪਾਰਟੀ ਦੇ, ਉਹ ਬੋਲ ਰਹੇ ਹੈਗੇ ਆ ਵੀ ਜਿਹੜੇ ਸਾਡੀਆਂ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਜਿਹੜੇ ਨਸ਼ੇੜੀ ਬੈਠੇ ਸੀ ਪੰਜਾਬ ਤੋਂ ਆ ਕੇ ਕਿਸਾਨਾਂ ਦੇ ਨਾਂ ਤੇ, ਉਹਨਾਂ ਨੇ ਸਾਡੇ ਹਰਿਆਣੇ ਦੇ ਨੌਜਵਾਨਾਂ ਨੂੰ ਵੀ ਨਸ਼ੇ ਦੀ ਲਤ ਲਾ ਦਿੱਤੀ ਹੈ।
ਹੂੰ ਹੂੰ
ਔਰ ਉਹ ਵੱਡੀ ਪੱਧਰ ਤੇ ਨਸ਼ਾ ਖਾਣ ਲੱਗ ਗਏ ਆ।
ਇਹਦੇ ਚੋਂ ਵੀ ਦੇਖੋ ਕਿੰਨੀ ਰਾਜਨੀਤੀ ਜਿਹੜੀ ਹੈ ਵੀ ਇਸ ਬਿਆਨ ਚੋਂ ਵੀ ਰਾਜਨੀਤੀ ਵੀ ਘੱਟੋ ਘੱਟ ਤੁਸੀਂ ਇੱਥੇ ਤੇ ਇਮਾਨਦਾਰ ਹੋ ਜਾਓ ਵੀ ਜਿਹੜਾ ਉਧਰ ਨਸ਼ਾ ਵਿਕ ਰਿਹਾ ਸੀ ਉਹ ਇੱਧਰ ਵਿਕਣਾ ਚਾਲੂ ਹੋ ਗਿਆ, ਵੀ ਇਹਦੇ ਚੋਂ ਵੀ ਅਸੀਂ ਰਾਜਨੀਤੀ ਖੱਟ ਕੇ ਜਿਹੜਾ ਇਹਨਾਂ ਨੂੰ ਬਦਨਾਮ ਕਰੀਏ।
ਹਾਂ, ਦੇਖੋ ਕਿੰਨਾ ਹਾਂਜੀ ਹਾਂਜੀ ਨਹੀਂ ਕੱਢ ਰਹੇ ਹੈਗੇ ਬਿਲਕੁਲ, ਉਹ ਆਪਾਂ ਉਸੇ ਗੱਲ ਤੇ ਅੱਗੇ ਵੀ ਆ ਰਹੇ ਹੈਗੇ ਆ। ਸੋ ਹਰਿਆਣੇ ਨੇ ਇਹ ਗੱਲ ਕਰੀ ਆ, ਜਿਹੜਾ ਚੰਦਰ ਸ਼ੇਖਰ ਠਾਕੁਰ ਆ, ਕਾਂਗਰਸ ਦਾ ਐਮਐਲਏ ਆ ਹਿਮਾਚਲ ਪ੍ਰਦੇਸ਼ ਤੋਂ, ਉਹ ਕਹਿੰਦਾ ਪੰਜਾਬ ਨੇ ਸਾਨੂੰ ਤਬਾਹ ਕਰਨ ਦਾ ਪੂਰਾ ਪ੍ਰੋਗਰਾਮ ਬਣਾ ਰੱਖਿਆ ਵੀ ਪੰਜਾਬ ਹਰ ਹਿਮਾਚਲ ਪ੍ਰਦੇਸ਼ ਨੂੰ ਤਬਾਹ ਕਰ ਰਿਹਾ, ਸਾਡੇ ਸਾਡੇ ਰਾਜ ਵਿੱਚ ਨਸ਼ਾ ਲਿਆ ਕੇ ਪੰਜਾਬ ਸਾਨੂੰ ਤਬਾਹ ਕਰਨਾ ਚਾਹ ਰਿਹਾ।
ਹੂੰ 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 ਜੀ।
ਹੁਣ ਤੁਸੀਂ ਹਿਮਾਚਲ ਦਾ ਕਾਂਗਰਸ ਦਾ ਐਮਐਲਏ ਤੇ bjp ਦਾ ਹਰਿਆਣੇ ਦਾ ਐਮਐਲਏ।
ਹੂੰ bjp ਦਾ ਹੂੰ
ਹੁਣ ਇੱਕ ਤੀਜੀ ਖਬਰ ਸਾਡੇ ਕੋਲ ਇਹ ਹੈਗੀ ਆ, ਮੁੱਖ ਮੰਤਰੀ bhagwant mann ਕੁਝ ਸਮਾਂ ਪਹਿਲਾਂ amit shah ਨੂੰ ਮਿਲਦੇ ਹੈਗੇ ਆ ਨਸ਼ਿਆਂ ਦੇ ਮਾਮਲੇ ਵਿੱਚ, ਔਰ ਇੱਕ ਬੇਬਾਕੀ ਤੇ ਸਪਸ਼ਟਤਾ ਨਾਲ ਉਹ ਦੱਸਦੇ ਹੈਗੇ ਆ ਵੀ ਨਸ਼ਿਆਂ ਦਾ ਕਾਰੋਬਾਰ ਵੱਡੇ ਪੁਲਿਸ ਅਧਿਕਾਰੀਆਂ ਤੇ ਵੱਡੇ ਰਾਜਨੀਤੀਵਾਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਪੰਜਾਬ ਵਿੱਚ ਤੇ ਸਮੁੱਚੇ ਮੁਲਕ ਵਿੱਚ।
ਜੀ, ਹੂੰ ਹੂੰ
ਸੋ ਦੱਸਿਆ ਜਾਂਦਾ ਵੀ amit shah ਉਹਨਾਂ ਨੇ ਉਹਨਾਂ ਦੀ ਗੱਲ ਸੁਣੀ ਪਰ ਕੋਈ ਉਹਨਾਂ ਨੂੰ ਜਵਾਬ ਨਹੀਂ ਦਿੱਤਾ। ਸੋ bhagwant mann ਨੇ ਉਹਨਾਂ ਨੂੰ ਇਸ਼ਾਰਿਆਂ ਵਿੱਚ ਕਹਿ ਦਿੱਤਾ ਵੀ ਅਸੀਂ ਇਸ ਨਸ਼ੇ ਨੂੰ ਖਤਮ ਕਰਨ ਦੀ ਸਮਰੱਥਾ ਨਹੀਂ ਰੱਖਦੇ, ਕਿਉਂਕਿ ਇਹ ਆਪਰੇਟ ਹੀ ਸਰਕਾਰੀ ਅਧਿਕਾਰੀਆਂ ਰਾਹੀਂ ਹੋ ਰਿਹਾ ਹੈਗਾ।
ਜੀ ਜੀ ਹੂੰ
ਹੁਣ ਇਹ ਤਿੰਨ ਬਿਆਨ ਨੇ, ਇਹਨਾਂ ਤਿੰਨਾਂ ਵਿੱਚੋਂ ਹਿਮਾਚਲ ਦੇ ਦੇ ਮੈਂਬਰ ਦਾ ਵੀ ਤੇ ਹਰਿਆਣੇ ਦੇ ਮੈਂਬਰ ਦਾ ਜਿਹੜਾ ਕਹਿਣਾ ਬਣਦਾ, ਉਹ ਇਹ ਕਹਿਣਾ ਬਣਦਾ ਵੀ ਕੇਂਦਰ ਸਰਕਾਰ ਦੀ ਹਮਾਇਤ ਨਾਲ ਪੰਜਾਬ ਵਿੱਚ ਜਿਹੜਾ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਹੋਇਆ ਸੀ, ਉਹਨੇ ਹਰਿਆਣੇ ਤੇ ਹਿਮਾਚਲ ਨੂੰ ਖਾਣਾ ਸ਼ੁਰੂ ਕਰ ਦਿੱਤਾ, ਘੱਟੋ ਘੱਟ ਹੁਣ ਹੀ ਬੰਦ ਕਰ ਦਿਓ।
ਹੂੰ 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 ਹੂੰ
ਪੰਜਾਬ ਦੇ ਸਿੱਖ ਨੌਜਵਾਨਾਂ ਦੇ ਮਰਨ ਦਾ ਤਾਂ ਸਾਨੂੰ ਦੁੱਖ ਹੈ, ਹੁਣ ਹਰਿਆਣੇ ਤੇ ਹਿਮਾਚਲ ਵਿੱਚ ਵੀ ਹਿੰਦੂ ਨੌਜਵਾਨ ਮਾਰੇ ਜਾਣ ਲੱਗੇ ਆ, ਘੱਟੋ ਘੱਟ ਉਹਨਾਂ ਨੂੰ ਹੀ ਬਚਾ ਲਓ।
ਜੀ ਹੂੰ
ਇਸ ਮਾਮਲੇ ਵਿੱਚ ਵੀ ਪੰਜਾਬ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਹੈ।
ਜੀ ਜੀ
ਪੰਜਾਬ ਵਿੱਚ ਨਸ਼ਾ ਕਿੱਥੋਂ ਆਇਆ, ਇਹਦੀ ਜੜ ਨਹੀਂ ਫੜ ਰਹੇ।
ਹੂੰ ਹੂੰ ਇਹਦੇ ਤੇ ਇੱਕ ਅਖਬਾਰੀ ਬਿਆਨ ਲਾ ਦਿੰਦੇ ਆ ਕਿ ਪਾਕਿਸਤਾਨ ਤੋਂ ਆਉਂਦਾ, ਇਹ ਦੇਖਿਆ ਸੀ ਰੀਸੈਂਟ ਕੱਲ੍ਹ ਪਰਸੋਂ ਜੀ।
ਸੋ ਪੰਜਾਬ ਵਿੱਚ ਨਸ਼ਾ ਸਮੁ ਹਾਂਜੀ ਹਾਂ, ਨਹੀਂ ਨਹੀਂ ਆਰਗੇਨਾਈਜ਼ਡ ਆ, ਬਿਲਕੁਲ ਆਰਗੇਨਾਈਜ਼ਡ ਹੈਗਾ।
ਹੂੰ
ਸੋ ਪਾਕਿਸਤਾਨ ਤੋਂ ਵੀ ਜਿਹੜਾ ਆ ਰਿਹਾ ਥਰੂ ਪ੍ਰੋਪਰ ਚੈਨਲ, ਥਰੂ ਅਫਸਰਸ਼ਾਹੀ ਆ ਰਿਹਾ।
ਪਰ ਆ ਕਿੱਦਾਂ ਰਿਹਾ? ਪੰਜਾਹ ਕਿਲੋਮੀਟਰ ਤੱਕ ਤਾਂ ਤੁਹਾਡੀ ਬੀਐਸਐਫ ਲੱਗੀ ਆ ਫਿਰ।
ਨਹੀਂ, ਬਸ ਉਹ ਸਾਰਾ ਕੁਝ ਹੀ ਮੈਨੇਜ ਹੈਗਾ ਭਾਜੀ।
ਹੂੰ ਹੂੰ
ਸੋ ਉਹ ਇਹ ਹੈਗਾ ਜਿਹੜਾ ਅਨਅਕਾਊਂਟਡ ਮਨੀ ਹੈ ਆਉਂਦੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਆਪਰੇਸ਼ਨ ਕਰਨੇ ਹੁੰਦੇ ਆ, ਉਹ ਅਨਅਕਾਊਂਟਡ ਮਨੀ ਇੰਡੀਆ ਦੇ ਬਜਟ ਵਿੱਚੋਂ ਨਹੀਂ ਆਉਂਦੀ।
ਜੀ ਜੀ ਹੂੰ ਜੀ
ਉਹ ਸਾਰੀ ਅਫਸਰਸ਼ਾਹੀ ਦਾ ਇੱਕ ਜਿੱਦਾਂ ਆਪਾਂ ਕਹਿ ਸਕਦੇ ਵੀ ਅਣਲਿਖਤੀ ਇੱਕ ਕਾਨੂੰਨ ਹੁੰਦਾ ਵੀ ਨਸ਼ੇ ਲਿਆਓ, ਪੰਜ ਸੌ ਕਰੋੜ ਦਾ ਨਸ਼ਾ ਲਿਆਓ, ਦੋ ਹਜ਼ਾਰ ਕਰੋੜ ਦਾ ਵੇਚੋ, ਪੰਦਰਾਂ ਸੌ ਕਰੋੜ ਕਮਾਓ, ਕੁਛ ਦੋ ਦੋ ਚਾਰ ਚਾਰ ਕਰੋੜ ਅਫਸਰ ਰੱਖ ਲੈਂਦੇ ਆ ਹਰੇਕ ਖੇਪ ਚੋਂ।
ਹੂੰ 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 ਹੂੰ
ਸੋ ਬਾਕੀ ਆ ਜਿਹੜਾ ਆਪਰੇਸ਼ਨਸ ਲਈ ਹੁੰਦਾ, ਸੋ ਇਹ ਥਰੂ ਪ੍ਰੋਪਰ ਚੈਨਲ ਹੁੰਦਾ। ਇਸ ਚੋਂ ਹਿਮਾਚਲ ਔਰ ਹਰਿਆਣੇ ਦੇ ਰਾਜਨੀਤੀਵਾਨਾਂ ਨੂੰ ਹੁਣ ਕੇਂਦਰ ਸਰਕਾਰ ਤੇ ਦਬਾਅ ਪਾਉਣਾ ਚਾਹੀਦਾ ਵੀ ਤੁਸੀਂ ਜਿਹੜਾ ਪੰਜਾਬ ਨੂੰ ਤਬਾਹ ਕਰਨ ਲਈ ਨਸ਼ਾ ਲਿਆਂਦਾ ਸੀ ਉਹ ਹੁਣ ਵੱਧ ਰਿਹਾ, ਹੁਣ ਇਹਨੂੰ ਬੰਦ ਕਰ ਲਓ, ਨਾ ਕਿ ਪੰਜਾਬ ਨੂੰ ਦੋਸ਼ੀ ਠਹਿਰਾਉਣਾ ਚਾਹੀਦਾ।
ਜੀ ਬਿਲਕੁਲ ਜੀ। ਔਰ ਜੇ ਆਪਾਂ ਕਹੀਏ ਕਿ ਨਸ਼ਿਆਂ ਦੇ ਨਾਲ ਮੌਤਾਂ ਚਾਹੇ ਪੰਜਾਬ ਦੇ ਵਿੱਚ ਹੋਣ ਚਾਹੇ ਹਰਿਆਣੇ ਦੇ ਵਿੱਚ ਹੋਣ ਜਾਂ ਹਿਮਾਚਲ ਦੇ ਵਿੱਚ ਹੋਣ।
ਹਾਂ ਬਿਲਕੁਲ, ਇਹ ਸਾਡਾ ਇੱਕ ਉਹ ਹੈਗਾ।
ਇਹ ਇਹ ਬਿਲਕੁਲ ਹੀ ਸਾਡਾ ਸਟੈਂਡ ਹੈਗਾ ਕਿ ਉਹ ਬਹੁਤ ਗਲਤ ਹੈਗੇ ਨੇ।
ਬਿਲਕੁਲ, ਚਾਹੇ ਹਿੰਦੂ ਨੌਜਵਾਨ ਮਾਰੇ ਜਾ ਰਹੇ, ਚਾਹੇ ਸਿੱਖ ਨੌਜਵਾਨ।
ਜੀ ਜੀ ਜੀ
ਸੋ ਅਸੀਂ ਨਸ਼ਿਆਂ ਦਾ ਸਮੁੱਚਾ ਸਫਾਇਆ ਕਰਨ ਦੀ ਹਮਾਇਤ ਕਰਦੇ ਹਾਂ।
ਹੂੰ
ਸਾਡੇ ਮਨ ਵਿੱਚ ਇਹ ਨਹੀਂ ਹੈਗਾ ਵੀ ਪੰਜਾਬ 'ਚ ਬੰਦ ਹੋ ਜਾਣ, ਹਿਮਾਚਲ ਤੇ ਹਰਿਆਣੇ ਦੇ ਬੱਚੇ ਮਰਨ।
ਹੂੰ ਬਿਲਕੁਲ ਬਿਲਕੁਲ
ਸੋ ਜਿਨ੍ਹਾਂ ਮਾਵਾਂ ਦੇ ਹਿਮਾਚਲ ਵਿੱਚ ਬੱਚੇ ਮਰ ਰਹੇ ਆ, ਉਹ ਵੀ ਸਾਡੀਆਂ ਮਾਵਾਂ ਨੇ।
ਜੀ ਜੀ
ਜਿਨ੍ਹਾਂ ਮਾਵਾਂ ਦੇ ਬੱਚੇ ਹਰਿਆਣੇ ਵਿੱਚ ਮਰ ਰਹੇ ਆ, ਉਹ ਵੀ ਸਾਡੀਆਂ ਮਾਵਾਂ ਨੇ। ਅਸੀਂ ਬੇਕਿਰਕ ਨਹੀਂ ਹਾਂ ਵੀ ਪੰਜਾਬ ਦੇ ਨੌਜਵਾਨਾਂ ਨੂੰ ਮਰਦਿਆਂ ਦੇਖ ਕੇ ਖੁਸ਼ੀ ਮਨਾਈਏ ਜਾਂ ਹਰਿਆਣੇ ਦੇ ਨੌਜਵਾਨਾਂ ਨੂੰ ਮਰਦਿਆਂ ਦੇਖ ਕੇ ਖੁਸ਼ੀ ਮਨਾਈਏ।
ਜੀ
ਇੱਕ ਸਿੱਖ ਹੋਣ ਦੇ ਨਾਤੇ ਅਸੀਂ ਸਮੁੱਚਤਾ ਵਿੱਚ ਨਸ਼ਿਆਂ ਦਾ, ਕਿਸੇ ਵੀ ਮਾਂ ਦਾ ਪੁੱਤ ਨਾ ਮਰੇ, ਚਾਹੇ ਉਹ ਈਵਨ ਗੁਜਰਾਤ ਵਿੱਚ ਵੀ ਹੋਵੇ, ਚਾਹੇ ਮੱਧ ਪ੍ਰਦੇਸ਼ ਵੀ।
ਜੀ ਜੀ ਬਿਲਕੁਲ ਬਿਲਕੁਲ
ਸੋ ਸਿੱਖ ਐਜ਼ ਏ ਸਿੱਖ ਸਾਡਾ ਇਹ ਸਿਧਾਂਤਕ ਉਹ ਹੈਗਾ ਵੀ ਕਿਸੇ ਵੀ ਮਾਂ ਦਾ ਪੁੱਤ ਨਾ ਮਰੇ ਭਾਰਤ ਵਿੱਚ, ਹੈ ਨਾ।
ਜੀ ਬਿਲਕੁਲ ਜੀ। ਔਰ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਹੈ ਸਿਧਾਂਤ ਹੀ ਇਹ ਜਿਹੜਾ ਬਖਸ਼ਿਆ ਹੋਇਆ ਹੈ।